ਵਾਹਿਗੁਰੂ ਜੀ ਕੀ ਫਤਿਹ।
ਸਤਿਨਾਮ।
ਸਤਿਨਾਮ।
ਆਹੋ ਹੀ ਪੀਲੇ ਜਿਹੇ ਵਾਲਾ ਆਵੇ।
ਓਏ ਲੈ, ਸਤਿ ਸ੍ਰੀ ਅਕਾਲ ਹੀ ਆ।
ਆ ਕਿੰਨਾ ਨਿਕਲਿਆ ਜੀ?
ਆ ਵਾਹ ਭਾਈ ਦਾ ਨਾ।
ਇਹ ਭਜਾਈ ਭਜਾਈ ਜਾਂਦਾ।
ਓਏ ਆ ਚੰਗਾ ਭਲਾ ਹੈਗਾ, ਇਹਨੂੰ ਜਾਚ ਵੀ ਉਹ ਜਾਣ ਕੇ ਨਹੀਂ ਲਾਉਂਦਾ।
ਆ ਜਵਾਕ ਭਜਾਈ ਫਿਰਦੇ, ਜਵਾਕ ਇੱਥੇ ਆਉਂਦਾ ਤੇ ਖੋਹ ਤੋਂ।
ਉਹ ਜਵਾਕ ਦੀ ਨਹੀਂ ਗੱਲ, ਉਹਨੇ ਘੋੜਾ ਨਹੀਂ ਕੱਸਿਆ।
GTA 5 ਵਾਂਗੂ ਮਾਰ ਦੇ ਕੇ ਚਪੇੜ ਤੇ ਕੱਢ। ਚਾਲ ਬੜੀ ਹੈ ਨਾ।
ਦੌੜੀ ਨਹੀਂ ਗਈ। ਭੱਜਾ ਹੀ ਉਹ ਚਾਲ ਹੀ ਦੌੜ ਦੂੜ।
ਨਹੀਂ ਜਾਂਦੇ।
ਏ ਭਾਈ ਜੀ, ਭਾਈ ਆ ਤਾਂ 2 ਨੰਬਰ 'ਚ। ਲੈ, ਕਬੱਡੀ ਵੇਖਣ ਗਿਆ ਉਹ। ਉਹ ਘੋੜਾ ਆਂਹਦਾ ਕਬੱਡੀ ਵੇਖਣੀ।
ਫੜ ਲਾ ਭਰਾਵਾ ਕਿਸੇ ਨਾ ਕਿਸੇ ਦਾ ਘੋੜਾ। ਨਹੀਂ, ਜੀ ਨਹੀਂ ਕਰਦਾ ਅੱਜ। ਉਹਦੀਆਂ ਲੱਤਾਂ ਵੇਖ, ਜਿਹੜਾ ਦੋਵਾਂ ਘੋੜਿਆਂ ਖਲੋਤਾ।
ਓਏ ਉਹਨੇ ਕਿੱਥੋਂ ਐਵੇਂ।
ਮੇਰੀ ਪਰਚੀ ਕਿਹਨੇ ਚੁੱਕੀ ਯਾਰ? ਓਏ ਓਏ, ਮਨਜੀਤ ਕੋਲ ਆ ਓਏ। ਓਏ, ਆਹ ਘੋੜਾ ਕੀ ਕਰਦਾ ਓਏ?
ਇਹਨੂੰ ਤੋੜ ਕੇ ਲੈ ਆ।
ਲਾਲਾ ਲਾਉਣੀ ਤੇ ਤੂੰ ਵੀ।
ਸਰਦਾਰ ਨਿਰਭੈ ਸਿੰਘ ਜੀ ਸਰਪੰਚ ਦਿਆਲਪੁਰ, ਸਰਦਾਰ ਅਮਰਪਾਲ ਸਿੰਘ ਜੀ ਸਰਪੰਚ ਦਿਆਲਪੁਰ, ਸਰਦਾਰ ਗੁਰਮੀਤ ਸਿੰਘ ਜੀ ਭਾਈ ਲੱਧੋ, ਨਾਲ ਬਾਬਾ ਸਵਰਨ ਸਿੰਘ ਜੀ, ਨਾਲ ਸਾਡੇ ਜਥੇਦਾਰ ਲਖਵਿੰਦਰ ਸਿੰਘ ਜੀ, ਸਰਦਾਰ ਗੁਰਪ੍ਰੀਤ ਸਿੰਘ ਜੀ
ਆ ਹੁਣ ਆਇਆ ਹੀ ਸਿੱਧਾ।
1000 ਦਾ ਵੱਡਾ ਮਾਣ ਕਰਦੇ ਵੀਰ।
ਲੈ, ਉਹ ਉੱਥੇ ਹੀ ਛੱਡ ਗਿਆ।
ਆਂਹਦਾ ਨਾ ਕਿੱਲਾ ਨੂੰ ਕਿ ਇਹੋ ਤੇ ਛੱਡ ਗਿਆ।
ਸਰਬਪ੍ਰੀਤ ਕਬੱਡੀ ਪਾ ਰਿਹਾ ਘਰਿਆਲੇ ਪਿੰਡ ਵਾਲਾ। ਮਨਦੀਪ ਕੱਚਾ ਪੱਕਾ ਤੇ ਬਲਕਾਰਾ ਬੰਨ। ਬਾਬੇ ਸੁਰ ਸਿੰਘ ਦੀ ਟੀਮ ਹੈ। ਇੱਕ ਟੀਮ ਬਿਧੀ ਚੰਦ ਸ਼ੀਨਾ ਬਰੋਦਾ ਸੀਨਾ, ਬਾਬੇ ਸੁਰ ਸਿੰਘ ਦੀ ਟੀਮ ਹੈ। ਜਿਹੜੀ ਟੀਮ ਨੂੰ ਕਹਿੰਦੇ ਆਹ ਵੱਡਾ ਸਪਾਂਸਰ ਕਰਦਾ 5 ਲੱਖ।
<laughs>
ਤੇ ਨਾਲ ਸ਼੍ਰੀਮਾਨ ਸੰਤ ਬਾਬਾ ਅਵਤਾਰ ਸਿੰਘ ਜੀ ਸੁਰ ਸਿੰਘ ਵਾਲੇ, ਜਥੇਦਾਰ ਹਰਪਾਲ ਸਿੰਘ ਜੀ ਚਾਰ, ਰਾਜਨ ਕੈਨੇਡਾ, ਗੁਰਪ੍ਰੀਤ ਕੈਨੇਡਾ, ਧਰਮਿੰਦਰ ਕੈਨੇਡਾ, ਲਵ ਆਸਟ੍ਰੇਲੀਆ, ਤੇ ਪੈਂਦੀ ਕਬੱਡੀ ਤੇ ਪੁਆਇੰਟ, ਪੁਆਇੰਟ, ਪੁਆਇੰਟ ਧਾਵੀ ਦਾ। ਰਵੀ ਤੇ ਪੈਂਦੀ ਕਬੱਡੀ ਤੇ ਕਰੇਗਾ ਨੌਜਵਾਨ। ਆਓ ਸਾਹਮਣੇ ਗੱਲਾਂ ਹੋਣਗੀਆਂ ਮੇਰੇ ਵੀ ਭੇਜੇ ਵੱਖੀ ਵਾਲਿਆ, ਵੱਡਾ ਤੇਰਾ ਸਨਮਾਨ। 15 ਫਰਵਰੀ ਨੂੰ ਬੂੜ ਚੰਦ ਦੀ ਧਰਤੀ ਤੇ ਵੱਡਾ ਸਨਮਾਨ 21,000 ਦੀ ਨਕਦ ਰਾਸ਼ੀ ਦੇ ਨਾਲ। ਸਾਂਭਾ ਸਾਡਾ ਵੀਰ ਹੈ ਨਿੱਕੇ ਹੋਣੀਂ, ਵੱਡੇ ਮਾਣ ਤੇ ਸਨਮਾਨ ਕਰਕੇ।
ਲੈ, ਬੰਦਾ ਕਿੱਥੇ ਰਹਿ ਗਿਆ?
ਉਹ ਲੈ,
ਰੁਕ ਜਾਣਾ ਉਹਨੇ।
ਗਿਆ ਏ, ਮੁੜ ਆਇਆ ਏ।
ਬੰਦਾ ਕਿੱਥੇ ਆ? ਬਾਬੇ।